ਰੇਖੀ ਸਰ, ਕੀ ਜਾਣਕਾਰੀ ਆ ਰਹੀ ਹੈ ਹੁਣ ਤੱਕ ਕਿਸਾਨਾਂ ਬਾਰੇ?
ਹਾਂ, ਖਨੌਰੀ ਤੋਂ ਸਾਡੇ ਕੋਲੇ ਪੇਸ਼ੈਂਟਸ ਆ ਰਹੇ ਆ ਜੀ। ਖਨੌਰੀ ਤੋਂ ਤਿੰਨ ਮਰੀਜ਼ ਹੁਣ ਤੱਕ ਆਏ ਆ, ਜਿਨ੍ਹਾਂ ਵਿੱਚੋਂ ਇੱਕ ਬਰੋਡ ਡੈਡ ਸੀ।
ਜੀ।
ਇੱਕ ਬਰੋਡ ਡੈਡ ਸੀਗਾ, ਉਸ ਨੂੰ ਮੋਰਚਰੀ ਸ਼ਿਫਟ ਕਰਤਾ ਜੀ।
ਜੀ।
ਉਹਦੇ ਸਿਰ ਦੇ ਵਿੱਚ ਸੱਟ ਹੈ, ਲੱਗਦਾ ਬੁਲਟ ਇੰਜਰੀ ਹੈ।
ਜੀ।
ਦੂਸਰੇ ਜਿਹੜੇ ਦੋ ਨੇ, ਉਹ ਸਾਡੇ ਕੋਲੇ ਹਜੇ ਸਟੇਬਲ ਨੇ। ਇੱਕ ਦੇ ਪੱਟ ਦੇ ਵਿੱਚ ਸੱਟ ਹੈ, ਦੂਸਰੇ ਦੇ ਵੀ ਸਿਰ 'ਚ ਸੱਟ ਹੈ ਜੀ।
ਜੀ।
ਹਾਂਜੀ, ਉਹ ਸਟੇਬਲ ਨੇ, ਦੋਨੋਂ ਸਟੇਬਲ ਨੇ।
ਸਰ, ਗੋਲੀ ਕਿੱਦਾਂ ਦੀ ਲੱਗਦਾ ਹੈ?
ਇਹ ਨਹੀਂ ਪਤਾ ਲੱਗਦਾ ਜੀ, ਇਹ ਤਾਂ ਆਪ ਪੋਸਟਮਾਰਟਮ 'ਚ ਪਤਾ ਲੱਗਦਾ ਹੁੰਦਾ।
ਸਰ, ਹੈਡ ਇੰਜਰੀ ਨਾਲ ਡੈਥ ਹੋਈ ਦਾ?
ਹਾਂਜੀ ਹਾਂਜੀ, ਸਿਰ ਦੇ ਵਿੱਚ ਲੱਗਿਆ ਹੋਇਆ ਜੀ।
ਸਰ, ਹੋਰ ਕੀ ਪ੍ਰਬੰਧ ਕਰ ਰਹੇ ਹਾਂ ਆਪਾਂ ਜਿਸ ਤਰ੍ਹਾਂ ਪਾਤੜਾਂ?
ਸਾਡੇ ਕੋਲੇ ਸਾਡੇ ਕੋਲੇ ਨੇ ਜੀ ਜਿੰਨੇ ਮਰਜ਼ੀ ਪੇਸ਼ੈਂਟ ਆ ਜਾਣ, ਮੇਰੇ ਕੋਲੇ ਤਿੰਨ ਸੌ ਤੋਂ ਚਾਰ ਸੌ ਦਾ ਪ੍ਰਬੰਧ ਕੀਤਾ ਹੋਇਆ ਜੀ।
ਜੀ। ਜੀ।
ਮੈਡੀਸਨ ਵੀ ਅਵੇਲੇਬਲ ਨੇ, ਡਾਕਟਰ ਚੌਵੀ ਘੰਟੇ ਲਈ ਡਿਊਟੀਆਂ ਲੱਗ ਚੁੱਕੀਆਂ ਨੇ ਜੀ, ਐਂਬੂਲੈਂਸ ਵੀ ਅਵੇਲੇਬਲ ਆ, ਸਾਰਾ ਪੈਰਾਫਰਨੇਲੀਆ ਸਾਡਾ ਅਲਰਟ ਹੈ ਜੀ।
ਰੇਖੀ ਸਰ, ਪਾਤੜਾਂ ਸਮਾਣਾ ਤੋਂ ਵੀ ਅਪਡੇਟ ਲੈ ਰਹੇ ਹੋ ਤੁਸੀਂ ਜ਼ਖਮੀਆਂ ਬਾਰੇ?
ਨਹੀਂ ਨਹੀਂ, ਅਸੀਂ ਨਹੀਂ ਲੈਂਦੇ ਜੀ। ਸਾਡੇ ਕੋਲੇ ਤਾਂ ਜਿਹੜਾ ਆ ਜਾਂਦਾ ਸੀ ਉਸ ਨੂੰ ਹੀ ਸੰਭਾਲਦੇ ਆ। ਉਹ ਜਿਹੜਾ ਸਿਵਲ ਸਰਜਨ, ਉਹ ਸਿਵਲ ਸਰਜਨ ਸਾਹਿਬ ਦਾ ਕੰਮ ਹੈ।
ਪਰ ਪ੍ਰਬੰਧ ਉੱਥੇ ਵੀ ਨੇ?
ਹਾਂਜੀ, ਬਾਕੀ ਸਾਡਾ ਗਰੁੱਪ ਬਣਾਇਆ ਹੋਇਆ ਮੰਤਰੀ ਜੀ ਨੇ, ਉਹ ਲਗਾਤਾਰ ਅਪਡੇਟ ਉਹ ਸਾਡੇ ਗਰੁੱਪ ਦੇ ਵਿੱਚ ਪਾਈ ਜਾਂਦੇ ਨੇ।
ਜੀ। ਜੀ।
ਅਸੀਂ ਆਪ ਨਹੀਂ ਲੈਂਦੇ ਜੀ, ਮੰਤਰੀ ਜੀ ਵੱਲੋਂ ਗਰੁੱਪ ਦੇ ਵਿੱਚ ਲਗਾਤਾਰ ਅਪਡੇਟ ਆ ਰਹੇ ਹੈ।
ਠੀਕ।